ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਹੈ ਵੀਰੇ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਬਾਈ ਆਪਣੇ YouTube channel ਤੇ ਤੇ ਆਪਣੇ ਫਤਿਹ ਮੋਟਰ ਤੇ। ਤੇ ਕਾਰਾਂ ਦੀ ਡਿਟੇਲ ਦੇਵਾਂਗੇ ਬਾਈ ਅੱਜ Varna ਕਾਰਾਂ ਦੀ। ਤੇ ਛੋਟੀ ਜਿਹੀ ਜਾਣਕਾਰੀ ਪਹਿਲਾਂ ਹੀ ਦੇ ਦਿੰਦੇ ਹਾਂ ਬਾਈ, ਆਪਣੇ ਕੋਲੇ ਬਾਰਾਂ ਮਾਡਲ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਸਨਰੂਫ ਤੱਕ ਦੇ ਮਾਡਲ ਖੜੇ ਨੇ। ਕੁਝ ਕਾਰਾਂ ਇਹਨਾਂ ਦੇ ਵਿੱਚ ਅਵੇਲੇਬਲ ਨਹੀਂ ਹੈਗੀਆਂ, ਡਰਾਈ ਕਲੀਨ ਤੇ ਨੇ, ਕੱਲ੍ਹ ਜਾਂ ਪਰਸੋਂ ਤੱਕ ਆ ਜਾਣਗੀਆਂ। ਬਾਰਾਂ ਤੋਂ ਲੈ ਕੇ ਵੀਰੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਐਂਡ ਐਂਡ ਤੇ ਸਤਾਰਾਂ ਸਨਰੂਫ ਬਲੈਕ ਕਲਰ 'ਚ ਹਨਾ। ਤੇ ਆਪਣੇ ਕੋਲੇ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਦੇ ਵੈਰੀ ਮਾਡਲ, ਹਰ ਤਰ੍ਹਾਂ ਦੇ ਵੇਰੀਐਂਟ ਵੀਰੇ, ਪੁਸ਼ ਟੂ ਸਟਾਰਟ ਤੋਂ ਲੈ ਕੇ ਚਾਬੀ ਸਟਾਰਟ ਤੋਂ ਲੈ ਕੇ E X ਤੋਂ ਲੈ ਕੇ ਸਾਰੇ ਮਾਡਲ ਖੜੇ ਨੇ, ਸਾਰੇ ਰੇਟ ਖੜੇ ਨੇ ਬਾਈ। ਕੱਲੇ ਕੱਲੇ ਰੇਟ 'ਚ ਕਾਰ ਮਿਲ ਜੂਗੀ, ਜਾਇਜ਼ ਤੋਂ ਜਾਇਜ਼ ਵੀ ਮਿਲ ਜੂਗੀ, ਹਾਈ ਰੇਟ ਦੀਆਂ ਬਾਈ ਹਾਈ ਮਾਡਲ ਦੀਆਂ ਕਾਰਾਂ ਵੀ ਮਿਲ ਜਾਣਗੀਆਂ, push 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 to start ਵੀ ਮਿਲ ਜਾਣਗੀਆਂ। ਸਾਰੀਆਂ ਕਾਰਾਂ ਦੇ ਅਲਾਏ ਵੀਲ ਇੰਸਟਾਲ ਹੋਏ ਹੋਣਗੇ ਬਾਈ, ਬਿਲਕੁਲ ਓਕੇ ਦੀ ਰਿਪੋਰਟ ਕਾਰ। ਆਪਾਂ ਉਹੀ ਆਪਣਾ ਬਾਈ ਪੁਰਾਣਾ ਭਰੋਸਾ, ਇੱਕ ਮਹੀਨੇ ਦੀ ਗਾਰੰਟੀ ਹਰ ਇੱਕ ਕਾਰ ਦੀ ਇੰਜਨ, ਗੇਅਰ, ਐਕਸੀਡੈਂਟ ਦੀ ਜਿਹੜੀ ਆਪਾਂ ਦਿੰਨੇ ਆ, ਠੀਕ ਹੈ। ਫੋਨ ਕਾਲ ਤੇ ਵੀ ਉਹੀ ਚੀਜ਼ ਹੋਊਗੀ। ਲੋਨ ਫੈਸਿਲਿਟੀ ਵੀਰੇ, ਆਹ ਧਿਆਨ ਦੇਣ ਯੋਗ ਗੱਲ ਹੈ ਬਾਈ, ਲੋਨ ਫੈਸਿਲਿਟੀ ਜਾਂ ਤਾਂ ਵੀਰੇ ਉੱਚੇ ਮਾਡਲਾਂ ਤੇ ਹੈ, ਜਿਵੇਂ ਕਿ ਸੋਲਾਂ ਤੇ ਸਤਾਰਾਂ, ਜਾਂ ਬਾਈ ਜਿਵੇਂ ਕਿ ਆਹ ਕਾਰ ਪੰਜਾਬ ਨੰਬਰ ਹੈ ਜਾਂ ਪੰਜਾਬ ਨੰਬਰ ਤੇ ਹੈ। ਬਾਕੀ ਦੀਆਂ ਕਾਰਾਂ ਤੇ ਲੋਨ ਫੈਸਿਲਿਟੀ ਮਿਲ ਜੂਗੀ, ਪਰ ਉਹਦੇ ਲਈ ਬਾਈ ਘੱਟ ਤੋਂ ਘੱਟ ਡੇਢ ਤੋਂ ਦੋ ਲੱਖ, ਦੋ ਢਾਈ ਲੱਖ ਰੁਪਇਆ ਡਾਊਨ ਪੇਮੈਂਟ ਚਾਹੀਦੀ ਹੈ, ਠੀਕ ਹੈ, ਤਾਂ ਹੀ ਲੋਨ ਪੋਸੀਬਲ ਹੋਊਗਾ ਅਨਦਰ ਨੰਬਰ ਦੀ ਕਾਰ ਦੇ, ਠੀਕ ਹੈ। ਸੋਲਾਂ ਸਤਾਰਾਂ ਆ ਜਾਣਗੀਆਂ ਲੋਨ ਤੇ ਬਾਈ। ਆਜੋ ਕੇਰਾਂ ਮਿੱਤਰੋ, ਦਿੰਨੇ ਆ ਕਾਰਾਂ ਦੀ ਡਿਟੇਲ, ਠੀਕ ਹੈ ਨਾ। ਸਭ ਤੋਂ ਪਹਿਲਾਂ ਬਾਈ ਪੰਜਾਬ number, push to start, top ਵਾਲਾ ਵੇਰੀਐਂਟ ਬਾਈ, ਪ੍ਰੋਜੈਕਟਰ ਲਾਈਟਾਂ 'ਚ ਕਾਰ ਚੈੱਕ ਕਰਾ ਦਿੰਦਾ ਤੁਹਾਨੂੰ ਸਾਰੀ, ਓਕੇ ਦੀ ਰਿਪੋਰਟ ਵੀਰੇ, ਬ੍ਰੈਂਡ ਨਿਊ ਕੰਡੀਸ਼ਨ, ਨਵੇਂ ਅਲਾਏ ਵੀਲ, ਠੀਕ ਹੈ ਨਾ, ਕੰਟੀਨੈਂਟਲ ਦੇ ਟਾਇਰ ਨੇ ਬਾਈ। ਅੰਦਰੋਂ ਇੰਟੀਰੀਅਰ ਦੀ ਗੱਲ ਕਰ ਲਓ ਬਾਈ, auto gear, push button, seat cover, okay ਦੀ ਰਿਪੋਰਟ ਹੈ ਬਾਈ। ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਨੰਬਰ ਗੱਡੀ ਹੈ ਬਾਈ, ਠੀਕ ਹੈ। ਰੇਟ ਬਾਈ ਦੱਸ ਦਾਂਗੇ, ਰੇਟ ਆਪਾਂ ਫੋਨ ਤੇ ਜੋ ਵੀ ਆਪਣਾ ਨੰਬਰ ਹੈਗੇ ਆ ਉਹ ਤੇ ਕਾਲ ਕਰਕੇ ਰੇਟ ਦੀ ਜਾਣਕਾਰੀ ਲੈ ਸਕਦਾ। ਉਹ ਇੱਕ ਆਈਡੀਆ ਜਿਹਾ ਦੇ ਦਿੰਦੇ ਆ ਕਾਰ ਦਾ ਆਪਾਂ, ਇੱਕ ਹਰ ਇੱਕ ਕਾਰ ਦਾ ਇੱਕ ਆਈਡੀਆ ਜਿਹਾ ਦੇ ਦਿਆ ਕਰਾਂਗੇ ਬਾਈ, ਜਿਹੜੀ ਦਾ ਵੀ ਹੋਊ ਇੱਕ ਦੋ ਕਾਰਾਂ ਦਾ। ਜਿਵੇਂ ਕਿ ਇਹ ਚੌਦਾਂ ਮਾਡਲ ਹੈ ਬਾਈ, ਲੋਨ ਫੈਸਿਲਿਟੀ ਮਿਲ ਜੂਗੀ, ਠੀਕ ਹੈ। ਮੰਨ ਕੇ ਚੱਲੋ ਵੀ ਚਾਰ ਨੱਬੇ, ਚਾਰ ਪਚਾਨਵੇਂ, ਨੱਬੇ ਦੇ ਆਸ-ਪਾਸ ਇਹ ਕਾਰ ਆ ਜੂ। ਇੱਧਰ ਆ ਜਾਓ ਬਾਈ ਕੇਰਾਂ, ਦੋ ਹਜ਼ਾਰ ਪੰਦਰਾਂ ਮਾਡਲ ਕਾਰ, ਚੱਲੀ ਹੋਈ ਵੀਰੇ ਸਤੱਤਰ ਹਜ਼ਾਰ ਵਿਦ ਰਿਕਾਰਡ, ਠੀਕ ਹੈ। ਜਿਹੜੀ ਦਾ ਰਿਕਾਰਡ ਹੋਊਗਾ ਬਾਈ ਕਹਾਂਗੇ, ਜਿਹੜੀ ਦਾ ਨਹੀਂ ਹੋਊਗਾ ਨਹੀਂ ਕਹਾਂਗੇ। ਪੇਂਟ ਦੀ ਓਰੀਜਨਲ ਹੈ, ਸਤੱਤਰ ਹਜ਼ਾਰ ਦਾ ਰਿਕਾਰਡ ਹੈ, ਸਰਵਿਸ ਰਿਕਾਰਡ ਹੈ, ਠੀਕ ਹੈ। ਫਸਟ ਓਨਰ ਕਾਰ ਹੈਗੀ ਹੈ, ਦੋਨੇ ਚਾਬੀਆਂ ਬਾਈ, ਪੁਸ਼ ਬਟਨ, ਠੀਕ ਹੈ, ਆ manual gear, push button manual gear ਦੇ ਵਿੱਚ ਹੈ ਬਾਈ, ਠੀਕ ਹੈ। ਨਹੀਂ ਜ਼ਿਆਦਾਤਰ ਤੁਹਾਨੂੰ ਪਤਾ ਹੀ ਆ ਆਟੋ ਗੇਅਰ ਚ ਆਉਂਦੀਆਂ ਨੇ ਕਾਰਾਂ, ਇਹ ਪੁਸ਼ ਬਟਨ ਮੈਨੂਅਲ ਗੇਅਰ ਦੇ ਵਿੱਚ ਹੈ, ਪ੍ਰੋਜੈਕਟਰ ਲਾਈਟਾਂ ਵਾਲੀ ਹੈ, ਠੀਕ ਹੈ। ਟੌਪ ਵੇਰੀਐਂਟ ਹੈ, ਦੋ ਹਜ਼ਾਰ ਹੈਗੀ ਹੈ ਪੰਦਰਾਂ ਮਾਡਲ, ਠੀਕ ਹੈ। ਰੇਟ ਦਾ ਆਪਾਂ ਤੁਹਾਨੂੰ ਦੱਸੀ ਹੋਇਆ ਬਾਈ, ਰੇਟ ਮੰਨ ਕੇ ਚੱਲੋ ਪੰਦਰਾਂ ਮਾਡਲ ਕਾਰ ਤਕਰੀਬਨ ਤਕਰੀਬਨ ਸਾਢੇ ਪੰਜ ਤੋਂ ਪਲੱਸ ਪਲੱਸ ਜਾਂਦੀ ਹੈ, ਸੱਤਰ ਸੁੱਤਰ ਤੱਕ ਰੇਟ ਕਾਰ ਦਾ ਆ ਜਾਂਦਾ, ਠੀਕ ਹੈ। ਅੱਗੇ ਆ ਜਾਓ ਬਾਈ, ਅੱਗੇ ਫੇਰ ਆ ਗਈ ਬਾਈ ਦੋ ਹਜ਼ਾਰ ਪੰਦਰਾਂ, ਇਹ ਸਿੰਪਲ ਲਾਈਟਾਂ 'ਚ ਆ ਗਈ ਬਾਈ। ਜਿਹੜਾ ਬਾਈ ਮਾਡਲ ਉੱਚਾ ਲੈਣਾ ਚਾਹੁੰਦਾ, ਥੋੜਾ ਜਿਹਾ ਵੇਰੀਐਂਟ 'ਚ ਐਡਜਸਟਮੈਂਟ ਕਰਨੀ ਪਊਗੀ ਵੀਰੇ, ਵੀ ਵੇਰੀਐਂਟ ਥੱਲੇ ਵਾਲਾ ਲੈ ਲਈਏ। ਉੱਚੇ ਮਾਡਲ ਦੇ ਵਿੱਚ ਬਾਈ ਪੰਦਰਾਂ ਮਾਡਲ, ਫਸਟ ਓਨਰ ਕਾਰ ਹੈ, ਠੀਕ ਹੈ, ਓਕੇ ਦੀ ਰਿਪੋਰਟ ਹੈ। ਇੰਟੀਰੀਅਰ ਦਿਖਾ ਦਿੰਦੇ ਕਾਰ ਦਾ, ਇੰਟੀਰੀਅਰ ਬਿਲਕੁਲ ਓਕੇ ਦੀ ਰਿਪੋਰਟ ਬਾਈ, ਠੀਕ ਹੈ। ਇਹ ਰੇਟ ਬਾਈ ਉਹ ਪੰਦਰਾਂ ਨਾਲੋਂ ਇਹਦਾ ਰੇਟ ਜਾਇਜ਼ ਆ ਜਾਊਗਾ, ਉਹ ਪੰਦਰਾਂ ਨਾਲੋਂ ਇਹ ਛੋਟੇ ਰੇਟ 'ਚ ਆ ਜਾਊਗੀ ਕਾਰ, ਠੀਕ ਹੈ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ। ਬਾਕੀ ਸਾਰੀ ਅਪਡੇਟ ਅੰਦਰ ਬੈਠੇ ਨੇ ਬਾਈ।
ਕੀ ਹਾਲ ਹੈ ਜੀ? ਅੰਦਰ ਬਾਈ ਹੈਗੇ ਨੇ। ਤੇ ਆਪਣਾ ਬਾਈ ਅੱਗੇ ਇੱਧਰ ਆਪਣੀ ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈ, ਠੀਕ ਹੈ। ਇਹ ਵੀ ਰੇਟਾਂ 'ਚ ਜਾਇਜ਼ ਆ ਜਾਣਗੀਆਂ, ਇਹ ਵੀ ਦਿਖਾ ਦਿੰਦੇ ਆ ਬਾਈ ਕਾਰ ਤੁਹਾਨੂੰ। ਆਪਣੇ ਕੋਲੇ ਘੱਟੋ ਘੱਟ ਬਾਈ ਦਸ ਤੋਂ ਬਾਰਾਂ Varna ਦਾ ਸਟਾਕ ਖੜਿਆ। ਇੰਟੀਰੀਅਰ ਦਿਖਾ ਦੇ ਕਰਾਂ ਬਾਈ, ਇੰਟੀਰੀਅਰ ਦੀ ਬਿਲਕੁਲ ਓਕੇ ਦੀ ਰਿਪੋਰਟ ਆ, ਦੋ ਹਜ਼ਾਰ ਚੌਦਾਂ ਮਾਡਲ, ਠੀਕ ਹੈ। ਕੰਡੀਸ਼ਨ ਚੈੱਕ ਕਰਾ ਦਿੰਦੇ ਅੰਦਰੋਂ। S X double air bag ਬਾਈ, ਆਪਸ਼ਨਲ ਹੈ ਇਹ, ਠੀਕ ਹੈ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ। ਅੱਗੇ ਬਾਈ ਫੇਰ ਦੋ ਹਜ਼ਾਰ ਚੌਦਾਂ ਮਾਡਲ, ਸਤਾਰਾਂ ਇੰਚੀ ਅਲਾਏ ਵੀਲਾਂ ਚ। ਅਲਾਏ ਵੀਲਾਂ ਦਾ ਬਾਈ ਤੁਹਾਨੂੰ ਸਾਰੀਆਂ ਕਾਰਾਂ ਦਾ ਫਰਕ ਮਿਲ ਜੂਗਾ, ਹਰੇਕ 'ਚ ਅਲੱਗ-ਅਲੱਗ ਅਲਾਏ ਵੀਲ ਹੋਣਗੇ, ਠੀਕ ਹੈ। ਇਹ ਦੋ ਹਜ਼ਾਰ ਚੌਦਾਂ ਚੌਦਾਂ ਬਈ, ਆਟੋ ਗੇਅਰ, ਠੀਕ ਹੈ, ਚਾਬੀ ਵਾਲੀ, ਐਸ ਐਕਸ ਆਪਸ਼ਨਲ ਹੈ, ਆਟੋ ਗੇਅਰ ਦੇ ਵਿੱਚ ਹੈ, ਦੋ ਹਜ਼ਾਰ ਚੌਦਾਂ ਮਾਡਲ, ਸਤਾਰਾਂ ਇੰਚੀ ਅਲਾਏ ਵੀਲਾਂ 'ਚ। ਅੱਗੇ ਮਿੱਤਰੋ ਇਹ ਆ ਗਈ ਤੇਰਾਂ ਮਾਡਲ ਬਾਈ, ਜਿਹਦਾ ਛੋਟਾ ਬਜਟ ਹੈ ਬਾਈ ਦਾ, ਉਹ ਤੇਰਾਂ ਮਾਡਲ ਆ ਕਾਰ ਆ ਜਾਂਦੀ ਹੈ। ਦੋ ਕਾਰਾਂ ਬਾਈ ਆਪਣੀਆਂ ਬਾਰਾਂ ਹੈ ਨਹੀਂ ਇੱਥੇ ਅਵੇਲੇਬਲ, ਵਾਸ਼ਿੰਗ ਤੇ ਖੜੀਆਂ ਨੇ ਦੋ ਕਾਰਾਂ। ਇਹ ਤੇਰਾਂ, ਤੇਰਾਂ ਤੋਂ ਥੱਲੇ ਦੋ ਬਾਰਾਂ ਮਾਡਲ ਵੀ ਅਵੇਲੇਬਲ ਨੇ ਆਪਣੇ ਕੋਲੇ, ਠੀਕ ਹੈ। ਅੱਗੇ ਬਾਈ ਆਹ ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈ ਬਾਈ, ਠੀਕ ਹੈ। ਵਿਕਟਰ ਦੇ ਦੇ ਬਾਈ, ਅਲਾਏ ਵੀਲ ਲੱਗੇ ਹੋਏ ਨੇ, ਠੀਕ ਹੈ, ਸਤਾਰਾਂ ਇੰਚੀ, ਸਰਵਿਸ ਰਿਕਾਰਡ ਇਹਦਾ ਕਾਰ ਦਾ ਬਾਈ, ਫਸਟ ਓਨਰ ਹੈ, ਸਾਰੀ ਜੈਨੂਨ ਗੱਡੀ ਹੈ ਬਾਈ, ਪੇਂਟ ਦੀ ਵੀ, ਸਾਰੇ ਕਾਜ ਦੀ ਵੀ, ਠੀਕ ਹੈ। ਜਿਵੇਂ ਦਾ ਬੰਦੇ ਦਾ ਟੇਸਟ ਹੋਊਗਾ, ਜਿੰਨੇ ਕਿ ਬਾਈ ਨੇ ਕਿਸੇ ਨੇ ਪੈਸੇ ਲਾਉਣੇ ਨੇ, ਉਸ ਹਿਸਾਬ ਨਾਲ ਕਾਰ ਦੇ ਦਾਂਗੇ ਬਾਈ, ਠੀਕ ਹੈ ਨਾ। ਘੱਟ ਪੈਸੇ ਲਾਉਣੇ ਨੇ, ਛੋਟਾ ਮਾਡਲ ਦੇ ਦਾਂਗੇ। ਜਮਾ ਕੋਈ ਬੰਦਾ ਕਹਿੰਦਾ ਵੀ ਓਰੀਜਨਲ ਲੈਣੀ ਹੈ, ਰਿਕਾਰਡ ਨਾਲ ਚੱਲੀ ਹੋਈ ਲੈਣੀ ਹੈ, ਉਹ ਵੀ ਦੇ ਦਾਂਗੇ, ਠੀਕ ਹੈ। ਜਿਵੇਂ ਦੀ ਕੰਡੀਸ਼ਨ ਹੋਣਗੀਆਂ ਬਾਈ ਸਾਨੂੰ ਕੋਈ ਦੱਸ ਦੇ ਫੋਨ ਤੇ, ਉਵੇਂ ਦਾ ਕੰਮ ਕਰ ਲਾਂਗੇ। ਬਾਕੀ ਬਾਈ ਥੋੜਾ ਜਿਹਾ ਡਿਲੀਵਰੀ ਵਾਲਾ ਆਪਾਂ ਨੇ ਕੰਮ ਤੁਹਾਨੂੰ ਦੱਸਿਆ ਵੀ, ਵੀਡੀਓ ਤੇ ਵੀ ਦੱਸਿਆ ਸੀ, ਥੋੜਾ ਜਿਹਾ ਛੱਡਿਆ ਹੋਇਆ। ਹਾਂ, ਕੋਈ ਬੰਦੇ ਜਿਹੜੇ ਆਪਣੇ ਪੁਰਾਣੇ ਕਸਟਮਰ ਨੇ, ਉਹਨਾਂ ਨੂੰ ਬਾਈ ਡਿਲੀਵਰੀ ਆਪਾਂ ਕਰ ਦਾਂਗੇ, ਕਿਉਂਕਿ ਡਿਲੀਵਰੀ 'ਚ ਬਹੁਤ ਕੰਡੀਸ਼ਨਾਂ ਹੋ ਜਾਂਦੀਆਂ ਨੇ, ਬਾਅਦ 'ਚੋਂ ਯਾਰ ਸਾਨੂੰ ਬਹੁਤ ਦਿੱਕਤ ਆਉਂਦੀਆਂ ਨੇ। ਕਿਉਂਕਿ ਇੱਥੇ ਸਾਡੇ ਕੋਲੇ ਐ ਮੰਨ ਲਓ ਵੀ ਦਸ ਤੋਂ ਬਾਰਾਂ Varna ਖੜੀਆਂ ਨੇ, ਆਪਾਂ ਆਰਾਮ ਨਾਲ ਇੱਕ ਕਾਰ ਸਿਲੈਕਟ ਕਰਕੇ ਲਿਜਾ ਸਕਦੇ ਹਾਂ। ਉੱਥੇ ਆਪਾਂ ਯਾਰ ਇੱਕ ਕਾਰ ਦਿੰਨੇ ਆ, ਕਈ ਵਾਰੀ ਫਿਰ ਬੰਦਾ ਫਿੱਟ ਨਹੀਂ ਕਰਦਾ, ਛੋਟੀਆਂ ਛੋਟੀਆਂ ਪ੍ਰੋਬਲਮਾਂ ਸਾਨੂੰ ਗਿਣਾਉਂਦਾ ਰਹਿੰਦਾ, ਅਸੀਂ ਉਹ ਚੀਜ਼ 'ਚ ਇਰੀਟੇਟ ਹੋ ਜਾਂਦੇ ਆ। ਗਰੰਟੀ ਬਾਈ ਇੰਜਣ ਤੇ ਗੇਅਰ ਦੀ ਹੈ ਸਾਡੀ, ਏਸੀ ਦੀ ਜਾਂ ਕੋਈ ਟਾਇਰ ਪੈਂਚਰ ਹੋ ਗਿਆ, ਕੋਈ ਇੰਡੀਕੇਟਰ ਖੜ ਗਿਆ, ਇਹ ਚੀਜ਼ਾਂ ਦੀ ਅਸੀਂ ਗਰੰਟੀ ਨਹੀਂ ਦਿੰਦੇ, ਠੀਕ ਹੈ। ਕਰੂਜ਼ ਕਾਰਾਂ ਦੀ ਗਰੰਟੀ ਬਾਈ ਅਸੀਂ ਘੱਟ ਟਾਈਮ ਦੀ ਦਿੰਨੇ ਆ, ਇਹਨਾਂ ਦੀ ਅਸੀਂ ਵੱਧ ਟਾਈਮ ਦੀ ਦੇ ਦਿੰਨੇ ਆ। ਸੋ ਇਹ ਕੰਡੀਸ਼ਨਾਂ ਨੇ ਬਾਈ, ਲੋਨ ਵਾਲੀਆਂ ਕੰਡੀਸ਼ਨਾਂ ਦੱਸਤੀਆਂ। ਬਾਕੀ ਜੁੜੇ ਰਹੋ ਫਤਿਹ ਮੋਟਰ ਨਾਲ ਬਾਈ, ਨਵੀਂ ਤੋਂ ਨਵੀਂ ਅਪਡੇਟ ਅੱਗੇ ਪਾਵਾਂਗੇ ਤੇ ਪਾਉਂਦੇ ਰਹਾਂਗੇ। ਓਕੇ ਮਿੱਤਰੋ, thank you so much.